Punjabi cook spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਾ ਸਤਿ ਸ਼੍ਰੀ ਅਕਾਲ ਜੀ। gulab jamun ਦੇਖਦੇ ਹੀ ਸਾਡੇ ਮੂੰਹ ਵਿੱਚ ਪਾਣੀ ਆ ਜਾਂਦਾ ਹੈ। ਖਾਣੇ ਤੋਂ ਬਾਅਦ ਅਗਰ ਸਾਨੂੰ ਗਰਮਾ ਗਰਮ gulab jamun ਮਿਲ ਜਾਂਦਾ ਹੈ ਤਾਂ ਮਨ ਬਹੁਤ ਹੀ ਖੁਸ਼ ਹੋ ਜਾਂਦਾ ਹੈ। ਅੱਜ ਆਪਾਂ ਸੂਜੀ ਦੇ gulab jamun ਤੁਹਾਡੇ ਲਈ ਸ਼ੇਅਰ ਕਰਾਂਗੇ। ਪਰਫੈਕਟ ਮੈਜ਼ਰਮੈਂਟ ਨਾਲ ਆਪਾਂ ਇਹ gulab jamun ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਸੌਫਟ ਤੇ ਸਪੌਂਜੀ ਸਾਡੇ gulab jamun ਬਣ ਕੇ ਤਿਆਰ ਹੋਣਗੇ। ਮੈਂ ਇੱਥੇ ਕੜਾਈ ਵਿੱਚ ਇੱਕ ਚਮਚ ਦੇਸੀ ਘੀ ਦਾ ਐਡ ਕਰ ਲਿਆ ਹੈ ਤੇ ਡੇਢ ਕੱਪ ਮੈਂ ਦੁੱਧ ਦਾ ਐਡ ਕਰ ਰਹੀ ਹਾਂ। ਆਪਾਂ ਇੱਥੇ ਦੁੱਧ ਨੂੰ ਉਬਾਲਾ ਨਹੀਂ ਦਿਲਵਾਉਣਾ, ਹਲਕਾ ਗਰਮ ਹੀ ਕਰਨਾ ਹੈ। ਇੰਨੇ 'ਚ ਆਪਣਾ ਦੁੱਧ ਗਰਮ ਹੋ ਰਿਹਾ ਹੈ ਤੇ ਮੈਂ ਤੁਹਾਨੂੰ ਇੱਥੇ ਰਿਮਾਈਂਡ ਕਰਾਉਣਾ ਚਾਹਾਂਗੀ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਮੇਰੇ ਚੈਨਲ Punjabi Cook Spot ਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰੋ ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲਦਾ ਰਹੇ ਤੇ ਮੈਂ ਵੀਡੀਓਜ਼ ਬਣਾਉਂਦੀ ਰਵਾਂ। ਹੁਣ ਆਪਣਾ ਦੁੱਧ ਹਲਕਾ ਗਰਮ ਹੋ ਚੁੱਕਾ ਹੈ, ਤੁਸੀਂ ਸਾਈਡਾਂ ਤੋਂ ਬਬਲਸ ਦੇਖ ਰਹੇ ਹੋ। ਬਸ ਇਸ ਸਟੇਜ ਤੇ ਹੀ ਆਪਾਂ ਹੁਣ ਸੂਜੀ ਨੂੰ ਐਡ ਕਰ ਦੇਣਾ ਹੈ। ਇੱਥੇ ਮੈਂ ਇੱਕ ਕੱਪ ਸੂਜੀ ਦਾ ਐਡ ਕਰ ਰਹੀ ਹਾਂ। ਡੇਢ ਕੱਪ ਆਪਣਾ ਦੁੱਧ ਸੀ ਤੇ ਇੱਕ ਕੱਪ ਆਪਾਂ ਸੂਜੀ ਲਿੱਤੀ ਹੈ। ਤੁਸੀਂ ਇਸ ਮੇਜ਼ਰਮੈਂਟ ਨਾਲ ਅਗਰ ਬਣਾਓਗੇ ਤਾਂ ਤੁਹਾਡੇ gulab jamun ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ, ਬਿਲਕੁਲ ਵੀ ਕਰੈਕਸ ਨਹੀਂ ਆਣਗੇ। ਹੁਣ ਆਪਾਂ ਸੂਜੀ ਨੂੰ ਇਸ ਦੇ ਵਿੱਚ ਮਿਕਸ ਕਰ ਦੇਣਾ ਹੈ। ਆਪਾਂ ਸੂਜੀ ਨੂੰ ਹਿਲਾਉਂਦੇ ਹੀ ਰਹਿਣਾ ਹੈ ਜਦ ਤੱਕ ਇਹ ਪੂਰਾ ਦੁੱਧ ਸੋਖ ਨਹੀਂ ਕਰ ਲੈਂਦੀ। ਹੁਣ ਸਾਡੀ ਸੂਜੀ ਨੇ ਦੁੱਧ ਨੂੰ ਸੋਕ ਕਰ ਲਿਆ ਹੈ ਤੇ ਆਪਾਂ ਇਸ ਸਟੇਜ ਤੇ ਹੁਣ ਗੈਸ ਨੂੰ ਬੰਦ ਕਰ ਲੈਣਾ ਹੈ ਤੇ ਇਸ ਨੂੰ ਹਿਲਾਉਂਦੇ ਹੀ ਰਵਾਂਗੇ। ਹੁਣ ਸਾਡਾ ਸੂਜੀ ਦਾ ਡੋ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਨੂੰ ਆਪਾਂ ਅਲੱਗ ਥਾਲੀ ਵਿੱਚ ਪਲਟ ਲੈਂਦੇ ਹਾਂ ਤੇ ਠੰਡਾ ਕਰਨ ਲਈ ਰੱਖ ਦਿੰਦੇ ਹਾਂ। ਇਸ ਨੂੰ ਆਪਾਂ ਫੈਲਾ ਲੈਂਦੇ ਹਾਂ ਤਾਂ ਕਿ ਸੂਜੀ ਸਾਡੀ ਜਲਦੀ ਤੋਂ ਠੰਡੀ ਹੋ ਜਾਵੇ। ਇੰਨੇ 'ਚ ਆਪਾਂ ਹੁਣ ਚਾਸ਼ਨੀ ਦੀ ਤਿਆਰੀ ਕਰ ਲਵਾਂਗੇ। ਚਾਸ਼ਨੀ ਲਈ ਮੈਂ ਇੱਥੇ ਗੈਸ ਦੇ ਉੱਪਰ ਇੱਕ ਕੜਾਈ ਲੈ ਲਈ ਹੈ ਤੇ ਇਸ ਦੇ ਵਿੱਚ ਮੈਂ ਦੋ ਕੱਪ ਚੀਨੀ ਦੇ ਐਡ ਕਰ ਰਹੀ ਹਾਂ। ਦੋ ਕੱਪ ਮਿੱਠਾ ਇੱਕ ਕੱਪ ਸੂਜੀ ਦੇ ਗੁਲਾਬ ਜਾਮੁਨਾਂ ਲਈ ਦੇ ਲਈ ਬਹੁਤ ਹੀ ਪਰਫੈਕਟ ਮੈਜ਼ਰਮੈਂਟ ਹੈ। ਤੁਸੀਂ ਜੇ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਚੀਨੀ ਐਡ ਕਰ ਸਕਦੇ ਹੋ। ਦੋ ਕੱਪ ਹੀ ਇੱਥੇ ਮੈਂ ਪਾਣੀ ਦੇ ਐਡ ਕਰ ਰਹੀ ਹਾਂ। ਦੋ ਕੱਪ ਚੀਨੀ ਤੇ ਦੋ ਕੱਪ ਹੀ ਪਾਣੀ ਤੇ ਇੱਕ ਕੱਪ ਆਪਣਾ ਸੂਜੀ ਦਾ। ਦੋ ਇਲਾਇਚੀਆਂ ਨੂੰ ਵੀ ਮੈਂ ਇੱਥੇ ਖੋਲ ਕੇ ਲੈ ਲਿਆ ਹੈ ਤੇ ਥੋੜ੍ਹੇ ਜਿਹੇ ਕੇਸਰ ਦੇ ਧਾਗੇ ਵੀ ਮੈਂ ਇੱਥੇ ਐਡ ਕਰ ਰਹੀ ਹਾਂ।
ਹੁਣ ਆਪਾਂ ਡੋ ਨੂੰ ਚੈੱਕ ਕਰ ਲੈਂਦੇ ਹਾਂ। ਡੋ ਆਪਣਾ ਇੱਥੇ ਹੁਣ ਹਲਕਾ ਗਰਮ ਹੋਣਾ ਚਾਹੀਦਾ ਹੈ ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਚਾਰ ਤੋਂ ਪੰਜ ਮਿੰਟ ਲਈ ਚੰਗੀ ਤਰ੍ਹਾਂ ਰਸਾਣਾ ਹੈ ਤਾਂ ਕਿ ਸਾਡੇ gulab jamun ਕਰੈਕ ਫ੍ਰੀ ਬਣਨ। ਜੇ ਤੁਹਾਨੂੰ ਇਸ ਸਟੇਜ ਤੇ ਥੋੜਾ ਜਿਹਾ ਡੋ ਡਰਾਈ ਲੱਗ ਰਿਹਾ ਹੈ ਤਾਂ ਤੁਸੀਂ ਦੋ ਜਾਂ ਤਿੰਨ ਚਮਚ ਉਸੇ ਹਿਸਾਬ ਨਾਲ ਦੁੱਧ ਦੇ ਐਡ ਕਰ ਲੈਣੇ ਹਨ ਤੇ ਡੋ ਨੂੰ ਬਹੁਤ ਹੀ ਸੌਫਟ ਅਸੀਂ ਇੱਥੇ ਗੁੰਨਣਾ ਹੈ ਤਾਂ ਕਿ ਚੰਗੀ ਤਰ੍ਹਾਂ ਸਾਡਾ ਡੋ ਤਿਆਰ ਹੋਵੇ ਤੇ ਸਾਡੇ gulab jamun ਸੌਫਟ ਤਿਆਰ ਹੋਣ। ਹੁਣ ਮੈਂ ਇੱਥੇ gulab jamun ਬਣਾਉਣੇ ਸ਼ੁਰੂ ਕਰ ਦਿੱਤੇ ਹਨ। ਤੁਸੀਂ ਆਪਣੇ ਹਿਸਾਬ ਨਾਲ ਛੋਟੇ ਜਾਂ ਵੱਡੇ ਸ਼ੇਪ ਦੇ gulab jamun ਬਣਾ ਸਕਦੇ ਹੋ। ਮੈਂ ਇੱਥੇ ਮੀਡੀਅਮ ਸਾਈਜ਼ ਦੇ gulab jamun ਬਣਾ ਕੇ ਤਿਆਰ ਕਰ ਲਏ ਹਨ। ਇਸੇ ਤਰੀਕੇ ਨਾਲ ਆਪਾਂ ਸਾਰੇ gulab jamun ਬਣਾ ਲੈਣੇ ਹਨ।
ਚਾਸ਼ਨੀ ਵੀ ਹੁਣ ਸਾਡੀ ਤਿਆਰ ਹੋ ਚੁੱਕੀ ਹੈ। ਇਸ ਦੀ ਕੰਸਿਸਟੈਂਸੀ ਰਿਫਾਈਨਡ ਆਇਲ ਦੀ ਤਰ੍ਹਾਂ ਹੋਣੀ ਚਾਹੀਦੀ ਹੈ। ਇਹ ਥੋੜ੍ਹੀ ਜਿਹੀ ਚਿਪਚਿਪੀ ਹੋਣੀ ਚਾਹੀਦੀ ਹੈ। ਹੁਣ ਆਪਾਂ ਗੁਲਾਬ ਜਾਮੁਨਾਂ ਨੂੰ ਫਰਾਈ ਕਰਨ ਦੀ ਤਿਆਰੀ ਕਰ ਲੈਂਦੇ ਹਾਂ। ਫਰਾਈ ਕਰਨ ਲਈ ਮੈਂ ਇੱਥੇ ਫਲੈਟ ਸਰਫੇਸ ਦਾ ਇੱਕ ਫਰਾਈਂਗ ਪੈਨ ਲੈ ਲਿਆ ਹੈ ਤੇ ਇੱਕ ਇੱਕ ਕਰਕੇ ਮੈਂ ਸਾਰੇ gulab jamun ਇਸ ਦੇ ਵਿੱਚ ਰੱਖਦੀ ਜਾ ਰਹੀ ਹਾਂ। ਤੁਸੀਂ ਵੀ ਫਲੈਟ ਸਰਫੇਸ ਦਾ ਹੀ ਕੋਈ ਬਰਤਨ ਲੈਣਾ ਹੈ ਤਾਂ ਕਿ ਸਾਡੇ gulab jamun ਅੱਛੀ ਤਰ੍ਹਾਂ ਅਲਟ ਪਲਟ ਹੋ ਸਕਣ।
ਜਦੋਂ ਵੀ ਆਪਣਾ ਮਿੱਠਾ ਖਾਣ ਨੂੰ ਮਨ ਕਰੇ, ਆਪਾਂ ਮਿੰਟਾਂ ਵਿੱਚ ਹੀ ਸੂਜੀ ਦੇ gulab jamun ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੇ ਪਰਫੈਕਟ ਸ਼ੇਪ ਤੇ ਪਰਫੈਕਟ ਕਲਰ ਦੇ ਸਾਡੇ gulab jamun ਬਣ ਕੇ ਹੁਣ ਤਿਆਰ ਹੋ ਚੁੱਕੇ ਹਨ। ਇਹਨਾਂ ਗੁਲਾਬ ਜਾਮਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਸਾਰਾ ਮਟੀਰੀਅਲ ਸਾਨੂੰ ਘਰ ਵਿੱਚ ਹੀ ਅਵੇਲੇਬਲ ਹੁੰਦਾ ਹੈ। ਮਿੰਟਾਂ ਵਿੱਚ ਹੀ ਆਪਾਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਸਾਡੇ gulab jamun ਬਿਲਕੁਲ ਤਿਆਰ ਹੋ ਚੁੱਕੇ ਹਨ ਤੇ ਆਪਾਂ ਇਹਨਾਂ ਨੂੰ ਅਲੱਗ ਕਰ ਲੈਂਦੇ ਹਾਂ। ਇਹਨਾਂ ਨੂੰ ਕੁਕਿੰਗ ਆਇਲ ਵਿੱਚੋਂ ਕੱਢ ਲੈਂਦੇ ਹਾਂ। ਇਹਨਾਂ ਨੂੰ ਆਪਾਂ ਹੁਣ ਗਰਮ-ਗਰਮ ਹੀ ਚਾਸਨੀ ਵਿੱਚ ਡੁਬੋ ਦੇਵਾਂਗੇ। ਆਪਾਂ ਹੁਣ ਚਾਸਨੀ ਨੂੰ ਚੈੱਕ ਕਰ ਲੈਂਦੇ ਹਾਂ। ਇੱਥੇ ਸਾਡੀ ਚਾਸਨੀ ਹਲਕੀ ਗਰਮ ਹੋਣੀ ਚਾਹੀਦੀ ਹੈ ਤੇ ਇਸ ਦੇ ਵਿੱਚ ਆਪਾਂ ਗਰਮ-ਗਰਮ ਗੁਲਾਬ ਜਾਮਨਾਂ ਨੂੰ ਟਰਾਂਸਫਰ ਕਰ ਦਿੰਦੇ ਹਾਂ। ਜੇ ਚਾਸਨੀ ਸਾਡੀ ਠੰਡੀ ਹੋਏਗੀ ਤੇ ਆਪਾਂ ਉਹਦੇ ਵਿੱਚ gulab jamun ਪਾਵਾਂਗੇ ਤਾਂ ਸਾਡੇ gulab jamun ਸਿਕੁੜ ਜਾਣਗੇ ਤੇ ਬਿਲਕੁਲ ਵੀ ਸੋਫਟ ਜਾਂ ਸਪੌਂਜੀ ਨਹੀਂ ਬਣਨਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਚਾਸਨੀ ਵਿੱਚ ਡਿਪ ਕਰ ਲੈਣਾ ਹੈ ਤਾਂ ਕਿ ਚਾਸਨੀ ਅੰਦਰ ਤੱਕ ਚਲੀ ਜਾਵੇ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਕੁਝ ਟਾਈਮ ਲਈ ਰੱਖ ਦੇਣਾ ਹੈ। ਹੁਣ ਕੁਝ ਟਾਈਮ ਬਾਅਦ ਆਪਾਂ ਇਹਨਾਂ ਨੂੰ ਚੈੱਕ ਕਰ ਲੈਂਦੇ ਹਾਂ। ਲਗਭਗ ਅੱਧੇ ਘੰਟੇ ਦੇ ਕਰੀਬ ਮੈਂ ਇਹਨਾਂ ਨੂੰ ਚਾਸਨੀ ਵਿੱਚ ਡਿਪ ਕਰਕੇ ਰੱਖਿਆ ਹੈ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਾਡੇ gulab jamun ਬਣ ਕੇ ਤਿਆਰ ਹੋ ਚੁੱਕੇ ਹਨ। ਤੁਸੀਂ ਵੀ ਇਸ ਪਰਫੈਕਟ ਮੈਜ਼ਰਮੈਂਟ ਨਾਲ gulab jamun ਮਿੰਟਾਂ ਵਿੱਚ ਹੀ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਆਪਾਂ ਗੁਲਾਬ ਜਾਮਨਾਂ ਨੂੰ ਸਰਵ ਕਰ ਲੈਂਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿੰਨੇ ਸੋਫਟ ਤੇ ਸਪੌਂਜੀ ਸਾਡੇ gulab jamun ਬਣ ਕੇ ਤਿਆਰ ਹੋਏ ਹਨ। ਤੁਸੀਂ ਵੀ ਇਸ ਪਰਫੈਕਟ ਮੈਜ਼ਰਮੈਂਟ ਨਾਲ ਸੂਜੀ ਦੇ gulab jamun ਬਣਾਓ ਤੇ ਖਾਓ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਜਾਂਦੇ ਜਾਂਦੇ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਤੇ ਡਿਲੀਸ਼ੀਅਸ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।